ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹਾਂਗਕਾਂਗ ਨੇ ਏਸ਼ੀਆ ਕੱਪ 2025 ਲਈ ਟੀਮ ਦਾ ਐਲਾਨ ਕੀਤਾ, ਬਾਬਰ ਨੂੰ ਬਣਾਇਆ ਉਪ ਕਪਤਾਨ। ਹਾਂਗਕਾਂਗ ਨੇ ਆਉਣ ਵਾਲੇ 2025 ਏਸ਼ੀਆ ਕੱਪ ਲਈ 20 ਮੈਂਬਰੀ ਟੀਮ ਦਾ ਐਲਾਨ ਕੀਤਾ। ਜਾਸਿਮ ਮੁਰਤਜ਼ਾ ਦੀ ਅਗਵਾਈ ਵਾਲੀ ਚੀਨੀ ਟੀਮ ਆਪਣੇ ਪੰਜਵੇਂ ਏਸ਼ੀਆ ਕੱਪ ਵਿੱਚ ਹਿੱਸਾ ਲਵੇਗੀ। ਇਸ ਤੋਂ ਪਹਿਲਾਂ ਇਹ 2024, 2008, 2018 ਅਤੇ 2022 ਵਿੱਚ ਖੇਡ ਚੁੱਕੀ ਹੈ। ਬਾਬਰ ਹਯਾਤ ਨੂੰ ਉਪ ਕਪਤਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਹਾਂਗਕਾਂਗ ਟੂਰਨਾਮੈਂਟ ਵਿੱਚ ਗਰੁੱਪ ਬੀ ਦਾ ਹਿੱਸਾ ਹੈ। ਉਹ ਪਹਿਲੇ ਮੈਚ ਵਿੱਚ ਅਫ਼ਗਾਨਿਸਤਾਨ ਵਿਰੁੱਧ ਆਪਣੀ ਟੀਮ ਦੀ ਸ਼ੁਰੂਆਤ ਕਰਨਗੇ। ਫਿਰ ਗਰੁੱਪ ਪੜਾਅ ਵਿੱਚ ਉਹ ਬੰਗਲਾਦੇਸ਼ ਅਤੇ ਸ਼੍ਰੀਲੰਕਾ ਵਿਰੁੱਧ ਹੋਰ ਦੋ ਮੈਚ ਖੇਡਣਗੇ। ਜੇਕਰ ਉਹ ਚੋਟੀ ਦੇ ਦੋ ਵਿੱਚ ਜਗ੍ਹਾ ਬਣਾਉਂਦੇ ਹਨ ਤਾਂ ਉਹ ਸੁਪਰ ਫੋਰ ਪੜਾਅ ਵਿੱਚ ਪਹੁੰਚ ਜਾਣਗੇ, ਜਿੱਥੇ ਗਰੁੱਪ ਏ ਦੀਆਂ ਸਭ ਤੋਂ ਵਧੀਆ ਦੋ ਟੀਮਾਂ ਵਿਰੁੱਧ ਇੱਕ ਰਾਊਂਡ ਰੋਬਿਨ ਮੈਚ ਹੋਵੇਗਾ। ਭਾਰਤ ਅਤੇ ਪਾਕਿਸਤਾਨ ਤੋਂ ਬਾਅਦ ਹੁਣ ਹਾਂਗਕਾਂਗ ਦੀ ਟੀਮ ਨੇ ਵੀ ਆਪਣੀ ਟੀਮ ਦਾ ਐਲਾਨ ਕਰ ਦਿੱਤਾ ਹੈ। ਹਾਂਗਕਾਂਗ ਨੇ ਆਪਣੀ ਟੀਮ ਵਿੱਚ ਭਾਰਤੀ ਅਤੇ ਪਾਕਿਸਤਾਨੀ ਮੂਲ ਦੇ ਖਿਡਾਰੀਆਂ ਨੂੰ ਮੌਕਾ ਦਿੱਤਾ ਹੈ। ਚੀਨੀ ਟੀਮ ਪੰਜਵੀਂ ਵਾਰ ਏਸ਼ੀਆ ਕੱਪ ਵਿੱਚ ਹਿੱਸਾ ਲਵੇਗੀ। ਹਾਂਗਕਾਂਗ ਦੀ ਟੀਮ ਵਿੱਚ ਸਪਿਨਰ ਗੇਂਦਬਾਜ਼ਾਂ ਦੇ ਨਾਲ-ਨਾਲ ਇੱਕ ਮਜ਼ਬੂਤ ਬੱਲੇਬਾਜ਼ ਲਾਈਨ-ਅੱਪ ਵੀ ਸ਼ਾਮਲ ਹੈ। ਤੁਹਾਨੂੰ ਦੱਸ ਦਈਏ ਕਿ ਟੀਮ ਵਿੱਚ ਸ਼ਾਮਲ ਬਾਬਰ ਹਯਾਤ ਏਸ਼ੀਆ ਕੱਪ ਟੀ20 ਵਿੱਚ ਸੈਂਕੜਾ ਲਗਾਉਣ ਵਾਲੇ ਪਹਿਲੇ ਬੱਲੇਬਾਜ਼ ਬਣੇ। ਇਸ ਤੋਂ ਬਾਅਦ ਵਿਰਾਟ ਕੋਹਲੀ ਨੇ ਸੈਂਕੜਾ ਲਗਾਇਆ। ਇਹਨਾਂ ਦੋਵਾਂ ਤੋਂ ਇਲਾਵਾ ਕੋਈ ਹੋਰ ਬੱਲੇਬਾਜ਼ ਏਸ਼ੀਆ ਕੱਪ ਟੀ20 ਵਿੱਚ ਸੈਂਕੜਾ ਨਹੀਂ ਲਗਾ ਸਕਿਆ। ਜਾਸਿਮ ਮੁਰਤਜ਼ਾ, ਬਾਬਰ ਹਯਾਤ, ਜ਼ੀਸ਼ਾਨ ਅਲੀ, ਨਿਜ਼ਾਕਤ ਖਾਨ ਆਦਿ ਸ਼ਾਮਲ ਹਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।